ਚੰਡੀਗੜ੍ਹ ਦਾ ਖਜ਼ਾਨਚੀ ਹਾਂ। ਅਸੀਂ ਅੱਜ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਖੜ੍ਹੇ ਹਾਂ। ਇਹ ਖੇਤ ਦੇ ਵਿੱਚ, ਇਹ ਖੇਤ ਹੈ ਨਵਜੋਤ ਸਿੰਘ ਕਿਸਾਨ ਦਾ, 6 ਏਕੜ ਦਾ ਮਾਲਕ ਹੈ। ਇੱਥੇ ਬਿਨਾਂ ਅੱਗ ਲਾਏ ਇਹਨਾਂ ਦੀ ਸੈਟਲਾਈਟ ਦੀ ਗੰਦੀ ਕਰਤੂਤ, ਬਿਨਾਂ ਅੱਗ ਲਾਏ ਇਹਨੂੰ ਜੁਰਮਾਨਾ ਕਰਤਾ। ਫੋਨ ਆਇਆ ਉਧਰੋਂ ਪਟਵਾਰੀ ਸਾਹਿਬ ਵੱਲੋਂ ਵੀ ਜੁਰਮਾਨਾ ਭਰ ਕੇ ਜਾਓ। ਅਸੀਂ ਅੱਜ ਭਾਰਤੀ ਕਿਸਾਨ ਦੇ ਆਗੂ ਤੇ ਪਿੰਡ ਇਕਾਈ ਦੇ ਆਗੂ ਤੇ ਹੋਰ ਜਿਹੜੇ ਸੱਜਣ ਇੱਥੇ ਖੜ੍ਹੇ ਨੇ, ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਵੀ ਅਸੀਂ ਮਜਬੂਰੀ ਕਾਰਨ ਅੱਗ ਲਾਉਂਦੇ ਹਾਂ। ਜਿਹੜੀ ਅਸੀਂ ਅੱਗ ਲਾਈ ਵੀ ਹੈ, ਜੇ ਉਹਦਾ ਵੀ ਪਰਚਾ ਹੁੰਦਾ ਹੈ, ਅਸੀਂ ਬਿਲਕੁਲ ਨਹੀਂ ਕੋਈ ਜੁਰਮਾਨਾ ਭਰਾਂਗੇ, ਬਿਲਕੁਲ ਨਹੀਂ ਕੋਈ ਸੰਮਣ ਨਹੀਂ ਫੜਾਂਗੇ। ਆਹ ਤਾਂ ਤੁਸੀਂ ਬਿਨਾਂ ਅੱਗ ਲਾਈ ਤੇ ਸਾਡੇ ਤੇ ਪਰਚਾ ਕਰਤਾ, ਇਹ ਤਾਂ ਜਮੇ ਹੀ ਸਿਤਮ ਹੈ। ਦਿਨ ਦਿਹਾੜੇ ਤਾਂ ਮਤਲਬ ਇੱਕ ਤਰ੍ਹਾਂ ਦਾ ਇੱਕ ਸਾਡੇ ਤੇ ਜਿਵੇਂ ਕਹਿੰਦੇ ਨੇ ਵੀ ਸਾਨੂੰ ਕਤਲ ਕੀਤਾ ਜਾ ਰਿਹਾ ਦਿਨ ਦਿਹਾੜੇ, ਵੀ ਕੋਈ ਅੱਗ ਨਹੀਂ ਲਾਈ ਹੈਗੀ, ਫਿਰ ਵੀ ਪਰਚਾ ਕਰਤਾ। ਇਸ ਕਰਕੇ ਅਸੀਂ ਸਰਕਾਰ ਨੂੰ, ਇੱਥੇ ਦੀ ਸਰਕਾਰ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਹਰਕਤਾਂ ਨੇ, ਇਹ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਹੈਗੀਆਂ, ਕਿਉਂਕਿ ਅੱਗ ਲਾਉਣ ਦੇ ਅਸੀਂ ਹੱਕ 'ਚ ਨਹੀਂ ਹੈਗੇ। ਅੱਗ ਲਾਉਂਦੇ ਆ ਤਾਂ ਬੱਚਾ ਸਾਡੇ, ਪਹਿਲਾਂ ਧੂੰਆਂ ਜਿਹੜਾ ਸਾਡੇ ਬੱਚਿਆਂ ਦੇ ਫੇਫੜਿਆਂ ਜਾਂਦਾ, ਸਾਡੇ ਫੇਫੜਿਆਂ ਜਾਂਦਾ, ਅਸੀਂ ਬਿਮਾਰ ਹੁੰਦੇ ਆ। ਇਸ ਕਰਕੇ ਸਾਡੀ ਅੱਗ ਲਾਉਣੀ ਸਾਡੀ ਮਜਬੂਰੀ ਹੈ। ਅਸੀਂ ਕਹਿੰਦਾ ਬੰਦੋਬਸਤ ਕਰੋ। ਇਹਨੂੰ 20 ਦਿਨ ਹੋ ਗਏ ਇਸ ਖੇਤ ਨੂੰ ਵੱਢੇ ਨੂੰ, 20 ਦਿਨ ਹੋ ਗਏ, 20 ਦਿਨਾਂ ਵਿੱਚ ਕੋਈ ਬੇਲਰ ਨਹੀਂ ਆਇਆ। ਉਹ ਮੰਜਾ ਪਿਆ, ਰੋਜ਼ ਕਿਸਾਨ ਉਰੇ ਆਉਂਦਾ ਵੀ ਕਿਹਾ ਬੇਲਰ ਵਾਲਿਆਂ ਨੂੰ, ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹ ਪਰਚਾ ਹੋਇਆ, ਇਹ ਬਿਲਕੁਲ ਗਲਤ ਹੈ। ਅਸੀਂ ਹੋਰ ਕਿਸਾਨਾਂ ਨੂੰ ਵੀ ਕਹਿੰਦੇ ਆ, ਤੁਸੀਂ ਮਜਬੂਰੀ ਕਾਰਨ ਅੱਗਾਂ ਲਾਈਆਂ ਨੇਗੀਆਂ, ਸੋਨੂੰ ਸੰਮਣ ਆਉਂਦੇ ਨੇ, ਸੋਨੂੰ ਜੁਰਮਾਨਾ ਹੁੰਦਾ, ਬਿਲਕੁਲ ਨਹੀਂ ਕਿਸੇ ਨੇ ਜੁਰਮਾਨਾ ਭਰਨਾ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਹਦੇ ਤੇ ਪ੍ਰੋਗਰਾਮ ਕਰਾਂਗੇ। ਆਹ ਸਾਡਾ ਕਿਸਾਨ ਆ, ਵਿਚਾਰਾ ਰੋਣ ਲੱਗ ਰਿਹਾ, ਆਵਾਜ਼ ਵੀ ਨਹੀਂ ਨਿਕਲ ਰਹੀ ਇਹਦੀ ਮੌਜੂਦ।
ਕਿਹੜਾ ਪਿੰਡ ਆ ਪ੍ਰਧਾਨ ਜੀ, ਕੀ ਨਾਂ ਆ ਕਿਸਾਨ ਦਾ ਜੀ?
ਨਵਜੋਤ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ।
ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਬਲਾਕ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦੇ ਖੇਤਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਇੱਕ ਕਿਸਾਨ ਨੂੰ ਇੱਥੋਂ ਦੇ ਸੈਟਲਾਈਟ ਨੇ ਬਿਨਾਂ ਅੱਗ ਲਾਏ, ਆ ਜਿਹੜਾ ਕਿਸਾਨ ਦਾ ਖੇਤ ਆ, ਲਗਭਗ 6 ਏਕੜ ਦਾ ਖੇਤ ਆ ਇਹ। ਇਹਦੇ ਵਿੱਚ ਜਾਣੀ ਕਿ ਕਿਸਾਨ, ਤੁਸੀਂ ਦੇਖਿਆ ਹੋਣਾ ਕਿ ਜੀਰੀ ਦੀ ਰਾਖੀ ਬਹਿੰਦੇ ਸੀ, ਕਣਕ ਦੀ ਰਾਖੀ ਬਹਿੰਦੇ ਸੀ। ਅੱਜ ਇੱਥੋਂ ਦੇ ਸੈਟਲਾਈਟ ਨੇ ਅੱਜ ਕਿਸਾਨ ਨੂੰ ਇੱਥੇ ਪਰਾਲੀ ਦੀ ਰਾਖੀ ਬੈਠਣ ਵਾਸਤੇ ਮਜਬੂਰ ਕਰਿਆ, ਪਰ ਉਹ ਕਿਸਾਨ ਆ ਜਿਹੜਾ ਉਹਦੀ ਰਾਖੀ ਨਹੀਂ ਕਰ ਸਕਿਆ, ਪਰ ਫਿਰ ਵੀ ਇੱਥੋਂ ਦਾ ਸੈਟਲਾਈਟ ਆ ਜਿਹੜਾ ਬਿਨਾਂ ਅੱਗ ਲਾਏ ਇਹ ਕਿਸਾਨ ਦੇ ਉੱਪਰ ਜੁਰਮਾਨਾ ਪਾ ਗਿਆ।